ਸਾਨੂੰ ਤਾਂ 10 ਮਹੀਨੇ ਹੋ ਗਏ, ਸਾਡਾ ਜਵਾਕ ਤਾਂ ਕੁਛ 'ਕ ਸਿੰਗਰਾਂ ਨੇ ਤੇ ਕੁਛ ਸਰਕਾਰਾਂ ਨੇ। ਇਹਨਾਂ ਦਾ ਬੇੜਾ ਗਰਕ ਇੱਥੇ ਹੀ ਹੋਊਗਾ, ਕੋਈ ਨਾ, ਸਾਡਾ ਪੱਲਾ ਤਾਂ ਖਾਲੀ ਕਰਤਾ, ਕਰੂਗਾ ਪ੍ਰਮਾਤਮਾ ਇਹਨਾਂ ਦਾ ਵੀ। ਅਸੀਂ ਤਾਂ ਇਹਨਾਂ ਦੇ ਕਰਮਾਂ ਨੂੰ ਰੋ ਹੀ ਸਕਦੇ ਹਾਂ, ਪਿੱਟ ਹੀ ਸਕਦੇ ਹਾਂ। ਸਵੇਰੇ ਸ਼ਾਮ ਪ੍ਰਮਾਤਮਾ ਦੇ ਅੱਗੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ, ਜਿਹਨੇ ਸਾਡੇ ਬੱਚੇ ਨਾਲ ਐਂ ਕੀਤਾ ਜਾਂ ਜਿਹਨੇ ਸਾਡੇ ਨਾਲ ਐਂ ਕੀਤਾ, ਸੱਚੇ ਪਾਤਸ਼ਾਹ ਆਹੀ ਦਿਨ ਉਹਨਾਂ ਨੂੰ ਦਿਖਾ ਦੇ। ਕੋਈ ਇੰਟਰਵਿਊ ਦਾ ਪਤਾ ਨਹੀਂ ਕਿੱਥੋਂ ਕੀ ਹੋਇਆ, ਕਿਸੇ ਨੇ ਕੋਈ ਜਾਂਚ ਨਹੀਂ ਕੀਤੀ, ਹੋਰ ਹੀ ਖਰੂਦ ਪਾ ਕੇ ਸਾਰਾ ਕੁਝ ਸਾਡਾ ਸੱਤਿਆਨਾਸ਼ ਤਹਿਸ ਨਹਿਸ ਕਰਤਾ, ਸਾਡੀ ਬਰਸੀ ਵਿੱਚ ਰੋਲਤੀ। ਹੁਣ ਕੀ ਹੋ ਗਿਆ, ਕਿੱਧਰ ਗਏ ਅੰਮ੍ਰਿਤਪਾਲ, ਕਿੱਧਰ ਕੀ ਹੋ ਗਿਆ, ਵਾ ਚੁੱਪ ਕਰਕੇ 2 ਦਿਨਾਂ 'ਚ ਰੌਲਾ ਪਾ ਕੇ। ਬਰਸ਼ੀ ਵਾਲੇ ਦਿਨ ਵੀ ਕੇਰਾਂ ਤਾਂ ਦੇਖ ਕੇ ਬਹੁਤ ਮਨ ਦੁਖੀ ਹੋਇਆ ਸੀਗਾ ਵੀ ਇਹਨਾਂ ਨੇ ਉੱਥੇ ਵੀ ਆਪਦੀ ਉਹੀ ਕਰਤੂਤ ਖਿਲਾਰਤੀ ਜਿਹੜੀ ਇਹ 10 ਮਹੀਨਿਆਂ ਤੋਂ ਖਿਲਾਰਦੇ ਆਏ ਨੇ। ਪਰ ਤੁਹਾਡੇ ਜਜ਼ਬੇ ਨੂੰ ਸਲਾਮ, ਤੁਸੀਂ ਇੰਨਾ ਕੁਛ ਝੱਲਦੇ ਹੋਏ ਵੀ ਫੇਰ ਵੀ ਤੁਸੀਂ ਪੂਰਾ ਇਕੱਠ ਕੀਤਾ। ਓਨਾ ਤਾਂ ਨਹੀਂ ਹੋ ਸਕਿਆ, ਪਰ ਫੇਰ ਵੀ ਬਹੁਤ ਮਤਲਬ ਇਕੱਠ ਸੀ। ਸਾਨੂੰ ਲੱਗਦਾ ਵੀ ਸੱਚੇ ਦਿਲੋਂ ਸ਼ੁਭਦੀਪ ਨੂੰ ਪਿਆਰ ਕਰਦੇ ਹੋ। ਪਿਛਲੇ ਹਫ਼ਤੇ ਇਹਨਾਂ ਨੇ ਭਾਵੁਕ ਹੋਇਆਂ ਨੇ ਕਹਿਤਾ ਸੀਗਾ ਵੀ ਮੈਂ ਤਾਂ ਭਾਈ ਹੁਣ ਪਰਮਾਤਮਾ ਤੇ ਛੱਡੂੰਗਾ, ਉਹੀ ਮੇਰਾ ਜਿਹੜਾ ਫੈਸਲਾ ਕਰਨਗੇ। USA ਤੋਂ ਚਿੱਠੀ ਆਈ ਆ, ਹੁਸ਼ਿਆਰਪੁਰ ਦਾ ਮੁੰਡਾ, ਮੈਂ ਲੈ ਕੇ ਵੀ ਆਉਣ ਲੱਗੀ ਸੀ ਤੇ ਉਹਨੇ ਇਹੋ ਜਿਹੇ ਬੋਲ ਬੋਲੇ ਆ, ਕਹਿੰਦੇ ਵੀ ਅਸੀਂ ਹਾਰ ਨਹੀਂ ਸਕਦੇ। ਬਾਪੂ ਦੀ ਇਹ ਗੱਲ ਸਾਨੂੰ ਜਮੀ ਨਹੀਂ ਚੰਗੀ ਲੱਗੀ ਵੀ ਅਸੀਂ ਤਾਂ ਪਰਮਾਤਮਾ ਤੇ ਛੱਡਤਾ। ਅਸੀਂ ਬੈਠੇ ਆ, ਜਿਵੇਂ ਸਾਡਾ ਸਿੱਧੂ ਬਾਈ ਇਹਨਾਂ ਸਾਰਿਆਂ ਨਾਲ ਇਕੱਲਿਆਂ ਨਾਲ ਲੜਦਾ ਗਿਆ, ਅਸੀਂ ਵੀ ਲੜਾਂਗੇ। ਬਾਪੂ ਹੌਸਲਾ ਨਹੀਂ ਛੱਡਣਾ, ਤੇ ਜਿਹੜਾ ਇਹ ਤੁਹਾਡਾ ਹੌਸਲਾ ਹੈ ਸਾਨੂੰ ਹੋਰ ਹਿੰਮਤ ਦਿੰਦਾ ਹੈ। ਅਸੀਂ ਇਸੇ ਹੌਸਲੇ ਕਰਕੇ ਖੜੇ ਹਾਂ। ਬਾਕੀ ਭਗਵੰਤ ਮਾਨ ਦੀ ਬੇਟੀ ਬਾਰੇ ਬੋਲ ਰਹੇ ਸੀ, ਦੁੱਖ ਤਾਂ ਬਹੁਤ ਹੁੰਦਾ ਹੈ। ਸਾਨੂੰ ਲੱਗਦਾ ਵੀ ਚਲੋ ਆਪਾਂ ਨੇ ਧੀਆਂ ਭੈਣਾਂ ਤੋਂ ਕੀ ਕਰਾਉਣਾ, ਪਰ ਜਿੰਨਾ ਚਿਰ ਕਾਲਜੇ ਦੀ ਚੀਸ ਨਹੀਂ ਪੈਂਦੀ ਨਾ, ਓਨਾ ਚਿਰ ਪਤਾ ਨਹੀਂ ਲੱਗਦਾ ਹੁੰਦਾ ਮਾਂ ਪਿਓ ਨੂੰ। ਸਾਡਾ ਬੁੱਢੇ ਮਾਂ ਪਿਓ ਦਾ ਕੀ ਕਸੂਰ ਸੀ, ਸਾਡੇ ਜਵਾਕ ਨੂੰ ਮਾਰਿਆ ਉਹਨਾਂ ਨੇ। ਸੰਦੀਪ ਨੰਗਲ ਅੰਬੀਆਂ ਦੇ ਬੱਚਿਆਂ ਦਾ ਕੀ ਕਸੂਰ ਸੀ, ਉਹਨਾਂ ਤੋਂ ਪਿਓ ਦਾ ਸਾਇਆ ਖੋਹ ਲਿਆ ਉਹਨਾਂ ਦੇ ਸਿਰ ਤੋਂ। ਉਹ ਬੱਚੇ ਨਹੀਂ ਸੀ ਕਿਸੇ ਦੇ, ਅਸੀਂ ਮਾਂ ਪਿਓ ਨਹੀਂ, ਅਸੀਂ ਤੜਫਦੇ ਤੁਰੇ ਫਿਰਦੇ ਹਾਂ। ਜਿੰਨਾ ਚਿਰ ਉਹਨਾਂ ਦੇ ਜਵਾਕਾਂ ਨੂੰ ਗਾਲਾਂ ਨਹੀਂ ਦਿੰਦੀਆਂ ਪੈਂਦੀਆਂ, ਮੈਂ ਤਾਂ ਕਹਿੰਦੀ ਹਾਂ ਵੀ ਓਨਾ ਚਿਰ ਪਤਾ ਹੀ ਨਹੀਂ ਲੱਗਦਾ ਮਾਂ ਪਿਓ ਨੂੰ ਵੀ ਅਸੀਂ ਕੀ ਗਲਤੀ ਕਰੀ ਜਾਂਦੇ ਹਾਂ। ਜੇ ਉਹ ਗਲਤ ਕੰਮ ਕਰਦੇ ਨੇ ਤਾਂ ਗਾਲਾਂ ਪੈਂਦੀਆਂ ਨੇ। ਕੋਈ ਕਿਸੇ ਦਾ ਕਿਸੇ ਨੂੰ ਗਾਲਾਂ ਦੇਣ ਨੂੰ ਜੀ ਨਹੀਂ ਕਰਦਾ। ਚੀਸ ਫੇਰ ਪੈਂਦੀ ਹੈ ਜਦੋਂ ਆਪਦੇ ਤੇ ਆਉਂਦੀ ਹੈ। ਫਿਰ ਕਹਿੰਦੇ ਨੇ ਵੀ ਮੈਂ ਉਦੋਂ ਵੀ ਕਿਹਾ ਸੀ ਵੀ ਅਸੀਂ ਆਜ਼ਾਦ ਦੇਸ਼ 'ਚ ਰਹਿ ਰਹੇ ਹਾਂ ਕਿ ਗੁਲਾਮ 'ਚ। ਜਦੋਂ ਅਸੀਂ ਕੋਈ ਆਪਦੀ ਗੱਲ ਤਾਂ ਕਿਸੇ ਦੇ ਸਾਹਮਣੇ ਰੱਖ ਹੀ ਨਹੀਂ ਸਕਦੇ, ਫਿਰ ਅਸੀਂ ਗੁਲਾਮ ਹੀ ਹਾਂ। ਸਰਕਾਰਾਂ ਸਾਡੀ ਨਹੀਂ ਸੁਣਦੀਆਂ, ਕੋਰਟ ਸਾਡੀ ਨਹੀਂ ਸੁਣਦੀ, ਫਿਰ ਜਾਈਏ ਤਾਂ ਜਾਈਏ ਕਿੱਥੇ ਦੱਸੋ? ਅਸੀਂ ਤਾਂ ਇਹਨਾਂ ਦੇ ਕਰਮਾਂ ਨੂੰ ਰੋ ਹੀ ਸਕਦੇ ਹਾਂ, ਪਿੱਟ ਹੀ ਸਕਦੇ ਹਾਂ। ਸਵੇਰੇ ਸ਼ਾਮ ਪ੍ਰਮਾਤਮਾ ਦੇ ਅੱਗੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ, ਜਿਹਨੇ ਸਾਡੇ ਬੱਚੇ ਨਾਲ ਐਂ ਕੀਤਾ ਜਾਂ ਜਿਹਨੇ ਸਾਡੇ ਨਾਲ ਐਂ ਕੀਤਾ, ਸੱਚੇ ਪਾਤਸ਼ਾਹ ਆਹੀ ਦਿਨ ਉਹਨਾਂ ਨੂੰ ਦਿਖਾ ਦੇ। ਜਿੱਥੋਂ ਜਿੱਥੋਂ ਮੇਰੇ ਪੁੱਤ ਦੀ ਮੌਤ ਦੇ ਵਿੱਢਣੇ ਵਿੱਢਣੇ ਨੇ, ਭਾਵੇਂ ਉਹ ਇੰਡਸਟਰੀ ਹੋਵੇ, ਭਾਵੇਂ ਉਹ ਸਰਕਾਰ ਹੋਵੇ, ਭਾਵੇਂ ਉਹ ਏਜੰਸੀਆਂ ਹੋਣ, ਆਪਾਂ ਤਾਂ ਕਹਿੰਦੇ ਹਾਂ ਉਹਨਾਂ ਦੇ ਮੂਹਰੋਂ ਐਡੇ ਐਡੇ ਹੀ ਤੁਰਨ, ਫੇਰ ਉਹਨਾਂ ਨੂੰ ਚੀਸ ਪਊਗੀ। ਅਸੀਂ ਤਾਂ ਦਿਨ ਰਾਤ ਕਹਿੰਦੇ ਹਾਂ, ਅਸੀਂ ਕਹੀ ਕਹੀ ਜਾਂਦੇ ਹਾਂ ਵੀ ਉਹਨਾਂ ਦੇ ਬੱਚਿਆਂ ਨਾਲ ਹੋਣ, ਜਿਨ੍ਹਾਂ ਨੇ ਸਾਡੇ ਪਰਿਵਾਰਾਂ ਦਾ ਉਜਾੜਾ ਕੀਤਾ।
ਹੋਰ ਕੀ ਕਰੀਏ, ਕਿੱਥੇ ਜਾਈਏ? ਜੇ ਕਿਤੇ ਜਾਂਦੇ ਵਿੱਚ ਬੁੱਧੀਮਾਨ ਬੈਠੇ ਆ, ਉਹ ਕਹਿੰਦੇ ਨੇ ਇਹ ਤਾਂ ਪੋਲੀਟਿਕਸ 'ਚ ਜੁਆਇਨ ਕਰਨ ਦੇ ਮਾਰੇ ਕਹਿੰਦੇ ਆ, ਇਹ ਤਾਂ ਐਂ ਕਰਦੇ ਆ, ਇਹ ਤਾਂ ਐਂ ਕਰਦੇ, ਬਹੁਤ ਕੁਝ ਸੁਣਨ ਨੂੰ ਪੈਂਦਾ, ਸੁਣਨ ਨੂੰ ਮਿਲਦਾ। ਫਿਰ ਸਾਨੂੰ ਤੁਸੀਂ ਰਾਹ ਤਾਂ ਦੱਸੋ ਵੀ ਅਸੀਂ ਕਿੱਥੇ ਜਾਈਏ, ਕਿੱਥੇ ਜਾ ਕੇ ਅਸੀਂ ਇਨਸਾਫ ਤਾਂ ਮੰਗ ਹੀ ਸਕਦੇ ਹਾਂ ਉਹਦੇ ਜਵਾਕ ਦਾ। ਸਾਨੂੰ ਤਾਂ 10 ਮਹੀਨੇ ਹੋ ਗਏ, ਸਾਡਾ ਜਵਾਕ ਤਾਂ ਕੁਛ ਕੁ ਸਿੰਗਰਾਂ ਨੇ ਤੇ ਕੁਛ ਸਰਕਾਰਾਂ ਨੇ, ਇਹਨਾਂ ਦਾ ਬੇੜਾ ਗਰਕ ਇੱਥੇ ਹੀ ਹੋਊਗਾ। ਧਰਤੀ ਹੈਗੀ ਹੈ। ਉਹ ਤਾਂ ਕਹਿੰਦਾ ਹੁੰਦਾ ਸੀ ਵੀ ਦੇਖੀ ਚੱਲ ਵਾਲਿਆ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਕੋਈ ਨਾ, ਸਾਡਾ ਪੱਲਾ ਤਾਂ ਖਾਲੀ ਕਰਤਾ, ਕਰੂਗਾ ਪ੍ਰਮਾਤਮਾ ਇਹਨਾਂ ਦਾ ਵੀ। ਸੱਚੇ ਪਾਤਸ਼ਾਹ ਮੂਹਰੇ ਸਵੇਰੇ ਸ਼ਾਮ ਇਹੀ ਅਰਦਾਸ ਆ, ਪ੍ਰਮਾਤਮਾ ਜਿੱਥੋਂ ਸਾਡੇ ਪੁੱਤ ਦੀ ਮੌਤ ਦੀਆਂ ਕਹਾਣੀਆਂ ਘੜੀਆਂ ਨੇ ਉੱਥੋਂ ਗੇੜਾ ਦੇ ਲਾ, ਦੇ ਰੱਖਿਆ ਦੇਊਗਾ। ਹੁਣ ਇੱਜ਼ਤ ਥੋੜੀ ਹੈ ਇਹਨਾਂ ਦੀ। ਤੁਸੀਂ ਸਾਰਾ ਦਿਨ ਹੀ ਆਪਾਂ ਸੋਸ਼ਲ ਮੀਡੀਆ ਤੇ ਰਹਿੰਦੇ ਹਾਂ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਹੁਣ ਸਾਡੇ ਵਾਰ-ਵਾਰ ਦੱਸਣ ਨਾਲ ਤਾਂ ਕੀ ਹੋਊਗਾ, ਸਾਰਿਆਂ ਨੂੰ ਪਤਾ ਵੀ ਕੀ ਕੁਝ ਹੋਈ ਜਾਂਦਾ। ਕੋਈ ਇੰਟਰਵਿਊ ਦਾ ਪਤਾ ਨਹੀਂ ਕਿੱਥੋਂ ਕੀ ਹੋਇਆ, ਕਿਸੇ ਨੇ ਕੋਈ ਜਾਂਚ ਨਹੀਂ ਕੀਤੀ, ਹੋਰ ਹੀ ਖਰੂਦ ਪਾ ਕੇ ਸਾਰਾ ਕੁਝ ਸਾਡਾ ਸੱਤਿਆਨਾਸ਼ ਤਹਿਸ ਨਹਿਸ ਕਰਤਾ, ਸਾਡੀ ਬਰਸੀ ਵਿੱਚ ਰੋਲਤੀ। ਹੁਣ ਕੀ ਹੋ ਗਿਆ, ਕਿੱਧਰ ਗਏ ਅੰਮ੍ਰਿਤਪਾਲ, ਕਿੱਧਰ ਕੀ ਹੋ ਗਿਆ, ਚੁੱਪ ਕਰਕੇ 2 ਦਿਨਾਂ 'ਚ ਰੌਲਾ ਪਾ ਕੇ। ਇਹਨਾਂ ਦੀਆਂ ਚਾਲਾਂ ਨੇ, ਇਹਨਾਂ ਦੀਆਂ ਚਾਲਾਂ 'ਚ ਨਾ ਆਇਓ। ਕੱਲ ਵੀ ਮੈਂ Facebook ਤੇ ਦੇਖ ਰਹੀ ਸੀ, ਜਿਮਨੀ ਚੋਣ ਆ ਰਹੀ ਹੈ ਜਲੰਧਰ ਦੀ, ਉਹ ਲਤੀਫਪੁਰੇ ਵਾਲਿਆਂ ਨੇ ਪਾਇਆ ਵੀ ਫੈਸਲਾ ਹੁਣ ਤੁਹਾਡੇ ਹੱਥ ਹੈ। ਅਸੀਂ ਵੀ ਤੁਹਾਡੇ ਮੂਹਰੇ ਇਹੀ ਕਹਿੰਦੇ ਆ ਵੀ ਸਾਡੇ ਪੁੱਤ ਦੇ ਵੀ 32 ਗੋਲੀਆਂ ਮਾਰ ਕੇ ਛਲਣੀ ਕਰਤਾ ਸਾਡਾ ਜਵਾਕ, ਫੈਸਲਾ ਭੈਣ ਭਰਾਵੋ ਤੁਹਾਡੇ ਹੱਥ ਹੈ। ਜੇ ਤੁਸੀਂ ਸੱਚੀ ਹੀ ਲਤੀਫਪੁਰੇ ਵਾਲਿਆਂ ਨੂੰ ਜਾਂ ਸ਼ੁਭਦੀਪ ਨੂੰ ਪਿਆਰ ਕਰਦੇ ਹੋ, ਇਹਨਾਂ ਦੀ ਔਕਾਤ ਦਿਖਾ ਦਿਓ ਇਹਨਾਂ ਨੂੰ। ਹਾਲੇ ਤੱਕ ਕਿਹਾ ਤਾਂ ਹੈ ਨਹੀਂ ਸੀ, ਪਰ ਹੁਣ ਮਜਬੂਰੀ ਸਾਨੂੰ ਕਹਿਣਾ ਪਊਗਾ, ਕਹਿ ਰਹੇ ਨੇ। ਨਹੀਂ ਆਪਣੇ ਜਵਾਕਾਂ ਦੀਆਂ ਕੁਰਬਾਨੀਆਂ ਐਂ ਦਿੰਦੇ ਰਵਾਂਗੇ ਆਪਾਂ, ਆਪਣਾ ਕੁਝ ਨਹੀਂ ਬਣਨਾ। ਜਿੰਨਾ ਚਿਰ ਅਸੀਂ ਨਹੀਂ ਸੁਰਤ ਸੰਭਾਲ ਲੈਂਦੇ ਆਪਦੀ ਨਾ, ਓਨਾ ਚਿਰ ਆਪਾਂ ਨੂੰ ਇਹ ਐਂ ਵਰਤ ਵਰਤ ਕੇ ਛੱਡੀ ਜਾਣਗੇ। ਇਹਨਾਂ ਦਾ ਨਹੀਂ ਕੋਈ ਮਰਦਾ, ਕਿਸੇ ਸਰਕਾਰ ਦਾ ਨਹੀਂ ਕੋਈ ਮਰਦਾ, ਕਿਸੇ ਹੋਰ ਦਾ ਨਹੀਂ ਕੋਈ ਮਰਦਾ। ਮੈਂ ਇਹੀ ਕਹਿੰਦੀ ਹੁੰਦੀ ਆ ਵੀ ਮੇਰਾ ਜਵਾਕ ਕਿਉਂ ਬੁਰਾ ਲੱਗਿਆ? 40-40 ਸਾਲ ਦੇ ਇੰਡਸਟਰੀ ਦੇ ਵਿੱਚ ਗਾਈ ਜਾਂਦੇ ਨੇ, ਬੁੜੇ ਹੋ ਗਏ, ਨਚਾਰਾਂ ਵਾਂਗੂ ਨੱਚਦੇ ਨੇ ਸਟੇਜਾਂ ਦੇ ਉੱਤੇ, ਤੇ ਉਹਨਾਂ ਨੂੰ ਤਾਂ ਕਿਸੇ ਨੇ ਨਹੀਂ ਮਾਰਿਆ ਕਿ ਮੇਰਾ ਪੁੱਤ ਸੱਚ ਬੋਲਦਾ ਸੀ ਤਾਂ ਹੀ ਮਾਰਤਾ, ਕਿਸੇ ਦੇ ਮੂਹਰੇ ਗੋਡੇ ਨਹੀਂ ਟੇਕੇ ਤਾਂ ਹੀ ਮਾਰਤਾ। ਪਰ ਮੈਂ ਆਪਦੇ ਆਪ ਨੂੰ ਮਾਣ ਮਹਿਸੂਸ ਕਰਦੀ ਹਾਂ ਆਪਦੇ ਬੱਚੇ ਤੇ ਵੀ ਉਹ ਜਿੰਨਾ ਚਿਰ ਜਿਉਇਆ ਧੌਣ ਚੱਕ ਕੇ ਜਿਉਇਆ, ਕਿਸੇ ਦੇ ਹੇਠਾਂ ਨਹੀਂ ਲੱਗਿਆ, ਕਿਸੇ ਦੀ ਈਨ ਨਹੀਂ ਮੰਨੀ। ਬਸ ਐਸੇ ਕਰਕੇ ਇਹਨਾਂ ਲੋਕਾਂ ਨੂੰ ਬੁਰਾ ਲੱਗਿਆ। ਹਜੇ ਵੀ ਆਪਣੇ ਕੋਲੇ ਮੌਕਾ ਹੈਗਾ, ਮੌਕਾ ਸੰਭਾਲੀਏ। ਇਹ ਤਾਂ ਆਪਦਾ 5 ਸਾਲ ਲੁੱਟ ਕੇ ਤੁਰ ਜਾਂਦੇ ਨੇ, ਆਪਦਾ ਬਣਾ ਜਾਂਦੇ ਨੇ, ਆਪਾਂ ਉਹੋ ਜਿਹੇ ਰਹਿ ਜਾਂਦੇ ਹਾਂ ਇਹਨਾਂ ਦੇ ਮੂੰਹ ਕੰਨੀ ਦੇਖਦੇ। ਪਰ ਹੁਣ ਤੱਕ ਇਹ ਸਾਨੂੰ ਕਹਿ ਰਹੇ ਸੀ, ਚੁੱਪ ਕਰਾ ਰਹੇ ਸੀ, ਪਰ ਹੁਣ ਅਸੀਂ ਚੁੱਪ ਕਰਨ ਵਾਲਿਆਂ ਚੋਂ ਨਹੀਂ ਹੈਗੇ। ਨਾ ਅਸੀਂ ਕੱਲ ਨੂੰ ਡਰਦੇ ਹਾਂ ਮਰਨ ਤੋਂ, ਨਾ ਅਸੀਂ ਅੱਜ ਡਰਦੇ ਹਾਂ, ਨਾ ਹੀ ਸਾਡੀ ਕੋਈ ਜ਼ਿੰਦਗੀ ਹੈ ਸਾਡੇ ਜਵਾਕ ਬਿਨਾਂ। ਇੰਨਾ ਕਹਿੰਦੇ ਹੋਏ ਖਿਮਾ ਦੀ ਜਾਚਕ ਹਾਂ, ਕੋਈ ਗਲਤ ਘੱਟ ਵੱਧ ਸ਼ਬਦ ਕਹਿ ਗਈ ਹੋਵਾਂ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬੜੇ ਦੂਰ ਦਰਾਡਾਂ ਤੋਂ ਤੁਸੀਂ ਵੱਡੀ ਗਿਣਤੀ ਵਿੱਚ ਸੰਗਤ ਸਿੱਧੂ ਨੂੰ ਚਾਹੁਣ ਵਾਲੇ ਪਹੁੰਚੇ ਹੋ। ਸਾਰਿਆਂ ਦਾ ਆਪਣੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮੂਸਾ ਨਗਰ ਵੱਲੋਂ, ਮੂਸਾ ਪੰਚਾਇਤ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਬਾਪੂ ਔਰ ਬੇਬੇ ਜੀ ਨੇ ਆਪਣੇ ਦਿਲ ਦੇ ਵਲਵਲੇ ਤੁਹਾਡੇ ਨਾਲ ਸਾਂਝੇ ਕੀਤੇ ਹੈ। ਜੋ ਪੰਜਾਬ ਦੇ ਹਾਲਾਤ ਹੈ, ਉਹਨੂੰ ਕਿਸੇ ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਬੈਠ ਕੇ ਚਰਚਾ ਕੀਤੀ ਜਾ ਸਕਦੀ ਹੈ, ਕਲਪਨਾ ਕੀਤੀ ਜਾ ਸਕਦੀ ਹੈ। ਤੁਸੀਂ ਸਾਰੇ ਜਾਣੀ ਜਾਣੋ ਅੱਜ ਦੇ ਪੰਜਾਬ ਦੇ ਹਾਲਾਤ ਨੇ ਉਹ ਕਿਸ ਤਰ੍ਹਾਂ ਦੇ ਨੇ ਜਾਂ ਕੀ ਚੱਲ ਰਿਹਾ ਪੰਜਾਬ ਦੇ ਵਿੱਚ। ਤੁਹਾਨੂੰ ਡਰਾਇਆ ਜਾ ਰਿਹਾ ਹੈ। ਬਾਪੂ ਜੀ ਨੇ ਦੱਸਿਆ ਤੁਹਾਨੂੰ ਸਾਰਿਆਂ ਨੂੰ ਡਰਾ ਕੇ ਤੁਹਾਨੂੰ ਕਿਤੇ ਇਕੱਠੇ ਹੋਣ ਤੋਂ ਸਾਰਾ ਰੋਕਿਆ ਜਾ ਰਿਹਾ ਹੈ। ਇੱਕ ਬਰਸੀ ਸੀ ਬਾਈ ਦੀ, ਦੇਖੋ ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਹੋਏ ਇੱਕ ਅਰਦਾਸ ਕਰਨੀ ਸੀ, ਉਹਨਾਂ ਦੇ ਅੰਤਮ ਵੀ ਉਹਨਾਂ ਨੂੰ ਵਿਦਾਇਗੀ ਦੇਣੀ ਸੀ। ਸੋ ਉਹਦੇ ਵਿੱਚ ਕੀ ਸਾਡੇ ਨਾਲ ਸਲੂਕ ਕੀਤਾ ਉਹ ਤੁਸੀਂ ਸਾਰੇ ਖਾਸ ਕਰਕੇ ਦੂਰ ਦਰਾਡੇ ਵਾਲੇ ਨਹੀਂ ਆਉਣ ਦਿੱਤੇ। ਸਾਡਾ ਲੋਕਲ ਇਲਾਕਾ ਇੱਥੇ ਆਇਆ ਸੀ ਤੇ ਸਾਡਾ ਜਿਹੜਾ ਦੁੱਧ ਪਾਣੀ ਸੀ ਉਹ ਵੀ ਨਾਕਿਆਂ ਤੋਂ ਨਹੀਂ ਆਵਾਰ ਕਰਨ ਦਿੱਤਾ। ਆਪ ਅਸੀਂ ਗੱਡੀਆਂ ਲੈ ਕੇ ਨਾਕਿਆਂ ਤੇ ਜਾ ਕੇ ਖੜੇ, ਤਾਂ ਜਿਹੜਾ ਦੁੱਧ ਸੀ ਚਾਹ ਕਰਨ ਵਾਸਤੇ ਉਹ ਲੰਘਾ ਕੇ ਲੈ ਕੇ ਆਂਦਾ ਪਿੰਡਾਂ ਦੇ ਵਿੱਚੋਂ। ਪਾਣੀ ਸਾਡਾ ਉਹ ਬੰਦ ਕਰ ਦਿੱਤਾ। ਜਨਰੇਟਰਾਂ ਦੇ ਵਿੱਚ ਤੇਲ ਪਾਉਣਾ ਸੀ ਸਟੇਜ ਦੇ ਉੱਤੇ, ਜਨਰੇਟਰ ਚੱਲਦੇ ਸੀ ਤਾਂ ਪ੍ਰਸ਼ਾਸਨ ਕਹਿੰਦੇ ਜਨਰੇਟਰ ਬੰਦ ਹੋ ਜਾਂਦੇ, ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਇਹਦਾ ਚਿੰਤਾ ਨਹੀਂ, ਤੇਲ ਨਹੀਂ ਪਾਉਣ ਦਾ ਜਨਰੇਟਰਾਂ ਦੇ ਵਿੱਚ। ਜਿੰਨਾ ਚਿਰ ਸਟੇਜ ਤੋਂ ਬਾਪੂ ਜੀ ਨੇ ਸਖਤ ਸ਼ਬਦਾਂ ਦੇ ਵਿੱਚ ਲਫ਼ਜ਼ ਨਹੀਂ ਬੋਲੇ, ਓਨਾ ਚਿਰ ਜਨਰੇਟਰਾਂ ਦੇ ਵਿੱਚ ਤੇਲ, ਦੇਖੋ ਕਿੱਡੀ ਸ਼ਰਮ ਵਾਲੀ ਗੱਲ ਹੈ, ਇੱਕ ਸਟੇਜ ਚੱਲਦੀ ਹੈ ਜਨਰੇਟਰਾਂ ਦੇ ਵਿੱਚ, ਮਾਈਕ ਚੱਲਦੇ ਸੀ ਤਾਂ ਉਹਨੂੰ ਬੰਦ ਕਰਾਉਣ ਵਾਸਤੇ ਡੀਜ਼ਲ ਨਹੀਂ ਪਾਉਣ ਦਿੱਤਾ। ਇਹੋ ਜਿਹੇ ਘਿਨਾਉਣੀਆਂ ਹਰਕਤਾਂ ਨਾਲ ਉੱਥੋਂ ਤਹਾਂ ਤੋਂ ਪ੍ਰਸ਼ਾਸਨ ਨੂੰ ਖਿੱਚਿਆ ਗਿਆ ਵੀ ਇਹਨਾਂ ਨੂੰ ਹੈਰਾਨ ਕਰਨਾ ਹੈ, ਇਸ ਗੇਟ ਬਾੜ ਲਿਓ ਸੰਗਤ ਨੂੰ, ਫਿਰ ਵਾਪਸ ਮੁੜ ਕੇ ਉਸ ਗੇਟ ਬਾੜ ਲਿਓ। ਫਿਰ ਮਤਲਬ ਭੋਗ ਦਾ ਟਾਈਮ ਲੰਘਾਉਣਾ ਸੀ ਕਿਵੇਂ ਨਾ ਕਿਵੇਂ ਕਰਕੇ, ਲੋਕਾਂ ਨੂੰ ਸੜਕਾਂ ਦੇ ਉੱਤੇ ਘੁਮਾਉਣਾ ਸੀ। ਪਰ ਫਿਰ ਵੀ ਤੁਹਾਡੀ ਇੱਕ ਬਹੁਤ ਵੱਡੀ ਅਸੀਂ ਆਪਣੇ ਦਿਲ ਦੀ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਕੇ ਉਸ ਪ੍ਰੋਗਰਾਮ ਨੂੰ ਦੇਖਿਆ, ਆਰਗੇਨਾਈਜ਼ ਕੀਤਾ ਬਾਪੂ ਜੀ ਨੇ ਸਾਰਾ ਸੁਣਿਆ, ਤਾਂ ਜਿਹੜਾ ਕਿ ਵੱਡੇ ਦੁਨੀਆ ਦੇ ਉੱਤੇ ਉਹ ਬੜਾ ਵੱਡਾ ਮੈਸੇਜ ਗਿਆ। ਇਹਨਾਂ ਨੇ ਆਪ ਦਾ ਪੂਰਾ ਜ਼ੋਰ ਲਾ ਲਿਆ, ਪਰ ਇਹ ਨਾਕਾਮ ਰਹੇ। ਪਰ ਇਹਨਾਂ ਸ਼ਬਦਾਂ ਨਾਲ ਕਹਿੰਦੇ ਹੋਏ ਜੇ ਕੋਈ ਵੱਧ ਘੱਟ ਸ਼ਬਦ ਬੋਲਿਆ ਗਿਆ ਹੋਵੇ, ਖਿਮਾ ਦੇ ਜਾਚਕ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਰਿਆਂ ਨੂੰ ਬੇਨਤੀ ਹੈ, ਅਸੀਂ ਜਾਣਾ ਥੋੜਾ ਜਿਹਾ ਲਵੇ ਭੋਗ ਤੇ।